ਨਮਸਕਾਰ ਸਾਥੀਓ, ਤੁਸੀਂ ਦੇਖ ਰਹੇ ਹੋ Budhlada ਹਲਚਲ, ਮੈਂ ਪੰਕਜ ਸਰਦਾਨਾ ਤੇ ਅੱਜ ਸਾਡੇ ਨਾਲ ਸਟੂਡੀਓ 'ਚ ਆਏ ਨੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਜਿੰਦਰ ਕੋਹਲੀ ਜੀ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਆੜ੍ਹਤੀਆਂ ਦੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ ਮੰਗ ਸ਼ਹਿਰ ਤੋਂ ਬਾਹਰ ਮੰਡੀ ਲਿਜਾਣ ਲਈ, ਅਨਾਜ ਮੰਡੀ ਦੇ ਵਾਸਤੇ ਕੱਲ੍ਹ ਰਜਿਸਟਰੀ ਹੋਈ ਹੈ ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਆੜ੍ਹਤੀ ਐਸੋਸੀਏਸ਼ਨ ਦੇ ਵਿੱਚ ਕੀ ਮਾਹੌਲ ਹੈ, ਕੀ ਇਹਨਾਂ 'ਚ ਖੁਸ਼ੀ ਹੈ। ਸਵਾਗਤ ਹੈ ਜੀ ਤੁਹਾਡਾ Budhlada ਹਲਚਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖ ਰਹੇ ਹੋ ਜੀ ਕੱਲ੍ਹ ਜੋ ਰਜਿਸਟਰੀ ਹੋਈ ਹੈ, ਅਨਾਜ ਮੰਡੀ ਕੱਟੀ ਹੈ ਬੁਢਲਾਡੇ ਦੇ ਵਿੱਚ ਨਵੀਂ, ਕਿਵੇਂ ਦੇਖ ਰਹੇ ਹੋ ਤੁਸੀਂ ਆੜ੍ਹਤੀ ਐਸੋਸੀਏਸ਼ਨ?
ਸਾਡੇ ਵਾਸਤੇ ਤਾਂ ਇਹ ਤੋਂ ਵੱਡਾ ਕੋਈ ਕੰਮ ਹੋ ਹੀ ਨਹੀਂ ਸਕਦਾ, ਕਿਉਂਕਿ ਜਿੱਦਾਂ ਵਪਾਰ ਤੋਂ ਵੱਡੀ ਕੋਈ ਚੀਜ਼ ਨਹੀਂ। ਅਸੀਂ ਬਹੁਤ ਚਿਰ ਦੀ ਇਹ ਮੰਗ ਰੱਖੀ ਹੋਈ ਸੀ। ਪਹਿਲਾਂ ਵੀ ਜਦੋਂ ਪ੍ਰਿੰਸੀਪਲ ਸਾਹਿਬ ਐਮ ਐਲ ਏ ਬਣੇ ਸੀ, ਉਦੋਂ ਵੀ ਇਹਨਾਂ ਨੂੰ ਬੇਨਤੀ ਕਰਦੇ ਸੀ, ਪਰ ਉਦੋਂ ਇਹਨਾਂ ਦੀ ਸਰਕਾਰ ਹੈ ਨਹੀਂ ਸੀ। ਜਦੋਂ ਇਹਨਾਂ ਦੀ ਸਰਕਾਰ ਬਣੀ ਹੈ, ਅਸੀਂ ਫਿਰ ਇਹਨਾਂ ਨੂੰ ਬੇਨਤੀ ਕਰੀ, ਜ਼ੋਰ ਪਾਇਆ ਵੀ ਹੁਣ ਭਾਈ ਹੁਣ ਤਾਂ ਸਾਡਾ ਕੰਮ ਕਰੋ। ਇਹਨਾਂ ਨੇ ਸਾਨੂੰ ਉਦੋਂ ਮਤਲਬ ਪੂਰਨ ਵਿਸ਼ਵਾਸ ਦਿੱਤਾ ਵੀ ਹੁਣ ਸਾਡੀ ਸਰਕਾਰ ਹੈ, ਵੀ ਇਹ ਕੰਮ ਆਪਾਂ ਪਹਿਲ ਦੇ ਤੌਰ 'ਤੇ ਕਰਾ ਲਾਂਗੇ।
ਮਾਨ ਸਾਹਿਬ ਆਏ ਸੀਗੇ ਜਦੋਂ ਮੰਗ ਰੱਖੀ ਗਈ ਸੀ, ਉਸਦੇ ਵਿਚਾਲੇ ਕਾਫੀ ਲੰਮਾ ਸਮਾਂ ਪੈ ਗਿਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਜਦੋਂ ਮਾਨ ਸਾਹਿਬ ਨੇ ਐਲਾਨ ਕੀਤਾ ਸੀ, ਸਾਡੇ ਮਨ 'ਚ ਉਤਸ਼ਾਹ ਸੀ ਵੀ ਬਹੁਤ ਆਮ ਇਨਸਾਨ ਵਾਂਗੂ ਉਹਨਾਂ ਨੇ ਐਲਾਨ ਕੀਤਾ, ਪਰ ਉਹ ਤੋਂ ਬਾਅਦ ਸਰਕਾਰੀ ਅੜਚਣਾਂ ਬਹੁਤ ਆ ਜਾਂਦੀਆਂ ਨੇ, ਕਿਉਂਕਿ ਇੱਕ ਮਹਿਕਮੇ ਤੋਂ ਦੂਜੇ ਮਹਿਕਮੇ ਨੂੰ ਟਰਾਂਸਫਰ ਕਰਨਾ ਅਤੇ ਉਹਦੇ ਕਰਕੇ ਇਹ ਲੰਬਾ ਸਮਾਂ ਪੈ ਗਿਆ। ਅਸੀਂ ਵੀ ਬੇਚੈਨ ਹੁੰਦੇ ਸੀ, ਪਰ ਐਂਡ 'ਤੇ ਜਿਹੜਾ ਵੀ ਕੰਮ ਹੋਇਆ ਉਹ ਵਧੀਆ ਹੀ ਹੋਇਆ।
ਕਿਵੇਂ ਦੇਖ ਰਹੇ ਹੋ ਮਾਨ ਸਰਕਾਰ ਨੇ ਤੁਹਾਡਾ ਜੋ ਵਾਅਦਾ ਪੂਰਾ ਕੀਤਾ ਹੈ? ਮੰਡੀ ਕੱਟਣ ਤੋਂ ਪਹਿਲਾਂ ਕਈ ਵਿੱਚ ਦੀ ਖਰਚੇ ਵੀ ਆਉਂਦੇ ਆ, ਕੋਈ ਹੋਵੇ ਕਿਸ ਤਰ੍ਹਾਂ ਮੰਡੀ ਤੁਹਾਡੇ ਵਿੱਚ ਤੁਹਾਡੇ ਕਿਵੇਂ ਵੀ ਇਹਦੇ ਵਿੱਚ ਕੋਈ ਤੁਹਾਡਾ ਮੰਡੀ ਦਾ ਖਰਚਾ ਜਾਂ ਕੋਈ ਸਰਕਾਰ?
ਮੈਂ ਤਾਂ ਕਮਾਲ ਬੰਦਾ ਵੀ ਅਸੀਂ ਤਾਂ ਸਾਰਿਆਂ ਨੂੰ ਕਹਿੰਦਾ ਦਸ ਕਿੱਲੋ ਲੱਡੂਆਂ ਨਾਲ ਹੀ ਮੰਡੀ ਲੈ ਗਏ। ਮੇਰੇ ਦਸ ਕਿੱਲੋ ਲੱਡੂਆਂ ਤੋਂ ਭਾਵ ਹੈ ਜਿੱਦੇ ਮਾਨ ਸਾਹਿਬ ਨੇ ਐਲਾਨ ਕੀਤਾ ਸੀ, ਅਸੀਂ ਪੰਜ ਕਿੱਲੋ ਲੱਡੂ ਉਹਦੇ ਵੰਡੇ ਸੀ, ਪੰਜ ਕਿੱਲੋ ਲੱਡੂ ਅਸੀਂ ਕੱਲ੍ਹ ਵੰਡੇ ਨੇ। ਇਹਦੇ ਦਰਮਿਆਨ ਵੀ ਅਸੀਂ ਐਮ ਐਲ ਏ ਸਾਹਿਬ ਨੂੰ, ਬੁੱਧਰਾਮ ਜੀ ਨੂੰ ਕਹਿੰਦੇ ਵੀ ਸਾਨੂੰ ਕਿਤੇ ਲੈ ਜਾਓ, ਵੀ ਅਸੀਂ ਚੱਲ ਜਾ ਕੇ ਸੌ ਪੰਜਾਹ ਬੰਦਾ ਬੇਨਤੀ ਕਰ ਰਹੇ ਨੇ। ਉਹ ਸਾਨੂੰ ਇਹੀ ਕਹਿੰਦੇ ਹੁੰਦੇ ਵੀ ਮੈਂ ਭਾਈ ਜਦੋਂ ਕਰੀ ਜਾਂਦਾ ਤੁਹਾਨੂੰ ਕੋਈ ਲੋੜ ਨਹੀਂ। ਸਤੀਸ਼ ਸਿੰਗਲਾ ਜੀ ਸਾਡੇ ਚੇਅਰਮੈਨ ਸਾਹਿਬ ਨੇ, ਉਹਨਾਂ ਨੂੰ ਕਹਿੰਦੇ ਜਦੋਂ ਸਾਡਾ ਮਨ ਬੇਚੈਨ ਹੋ ਜਾਂਦਾ, ਜਿਵੇਂ ਤੁਸੀਂ ਕਿਹਾ ਵੀ ਟਾਈਮ ਲੰਬਾ ਪੈ ਗਿਆ, ਪਰ ਉਹ ਸਾਨੂੰ ਆਸ਼ਵਾਸਨ ਦਿੰਦੇ। ਸਾਡਾ ਮੈਨੂੰ ਤਾਂ ਨਹੀਂ ਲੱਗਦਾ ਇੱਕ ਰੁਪਈਆ ਵੀ ਖਰਚਾ ਨਹੀਂ ਹੋਇਆ। ਅਸੀਂ ਪੰਜ ਕਿੱਲੋ ਲੱਡੂ ਉਦੋਂ ਵੰਡੇ, ਪੰਜ ਕਿੱਲੋ ਲੱਡੂ ਹੁਣ ਵੰਡੇ, ਇਕਵੰਜਾ ਕਿੱਲੇ ਇੱਕ, ਇੱਕ ਮਰਲਾ ਸ਼ਾਇਦ ਹੈਗਾ, ਅਤੇ ਉਹ ਅਸੀਂ ਮੰਡੀ ਪਾਸ ਕਰਾ ਲਈ ਆਮ ਆਦਮੀ ਪਾਰਟੀ ਦੀ ਸਾਰਥਕ ਸੋਚ ਕਰਕੇ।
ਕਿਵੇਂ ਦੇਖੋ, ਮਾਨ ਸਾਹਿਬ ਕਹਿੰਦੇ ਹੁੰਦੇ ਸੀ ਕਿ ਮੈਂ ਬਿਨਾਂ ਪੈਸਾ ਤੋਂ ਕੋਈ ਵੀ ਹੈ ਮੇਰੇ ਕੋਲ ਆਓ, ਮੈਂ ਬਿਨਾਂ ਪੈਸੇ ਤੋਂ ਕੰਮ ਕਰਾਊਂਗਾ, ਕੋਈ ਰਿਸ਼ਵਤ ਮੰਗਦਾ ਜਾਂ ਕਰਦਾ। ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਕੋਈ ਬਦਲਾਅ ਆਇਆ, ਆਪਸ ਵਿੱਚ ਬਦਲਾਅ ਆਇਆ ਹੋਇਆ?
ਰਿਸ਼ਵਤ ਤਾਂ ਸਾਡੇ ਤੋਂ ਤਾਂ ਮੰਗੀ ਹੋਵੇ ਜੇ ਅਸੀਂ ਕਿਤੇ ਗਏ ਹੋਈਏ, ਸਾਨੂੰ ਤਾਂ ਕਿਤੇ ਜਾਣਾ ਹੀ ਨਹੀਂ ਪਿਆ। ਘਰੇ ਬੈਠੇ ਐਡਾ ਵੱਡਾ, ਮੈਨੂੰ ਲੱਗਦਾ ਸਾਡੇ ਇਲਾਕੇ 'ਚ ਇਕਵੰਜਾ ਕਿੱਲੇ ਦੀ ਕੋਈ ਮੰਡੀ ਨਹੀਂ ਹੋਣੀ, ਔਰ ਵੱਡੀ ਗੱਲ ਹਾਈਵੇ ਦੇ ਉੱਤੇ ਹੈ, ਬਾਹਰ ਦੀ ਬਾਹਰ ਫਸਲ ਵਿਕੂਗੀ, ਬਾਹਰ ਦੀ ਬਾਹਰ ਕਿਸਾਨ ਚਲਾ ਜਾਊ। ਜਿਹੜਾ ਮੰਡੀ 'ਚ ਇੱਕ ਮਤਲਬ ਇਕੱਠ ਹੋ ਜਾਂਦਾ ਸੀ ਜਾਂ ਟਰੈਕਟਰ ਟਰਾਲੀ ਆ ਜਾਂਦੇ ਸੀ, ਜਿਹਦੇ ਨਾਲ ਟ੍ਰੈਫਿਕ ਜਾਮ ਹੋ ਜਾਂਦਾ ਸੀ, ਪੁਲਿਸ ਨੂੰ ਬਹੁਤ ਸਮੱਸਿਆ ਆਉਂਦੀ ਸੀ, ਉਹ ਸਮੱਸਿਆ ਤੋਂ ਵੀ ਨਿਜਾਤ ਮਿਲ ਜੂਗੀ।
ਸ਼ਹਿਰ ਦੇ ਵਿੱਚ ਜਦੋਂ ਫਸਲ ਆਉਂਦੀ ਸੀ ਕਾਫੀ ਟ੍ਰੈਫਿਕ ਜਾਮ ਹੋ ਜਾਂਦਾ ਸੀਗਾ, ਵੀ ਉਸ ਤੋਂ ਹੁਣ ਸ਼ਹਿਰ ਨੂੰ ਤਾਂ ਨਿਜਾਤ ਮਿਲੇਗੀ। ਇੱਕ ਗੱਲ ਹੋਰ ਹੈ ਵੀ ਜਿਸ ਤਰ੍ਹਾਂ ਹੁਣ ਆਪਣੇ ਪੁਰਾਣੇ ਆੜਤੀ ਸਭ ਦੀਆਂ ਬਿਲਡਿੰਗਾਂ ਇੱਥੇ, ਰਿਹਾਇਸ਼ਾਂ ਇੱਥੇ ਨੇ, ਦੁਕਾਨਾਂ ਇੱਥੇ ਉਹਨਾਂ ਦੇ ਬਣੀਆਂ ਹੋਈਆਂ ਨੇ, ਤੁਹਾਨੂੰ ਲੱਗਦਾ ਨਹੀਂ ਮੰਡੀ ਦੇ ਜਦੋਂ ਸ਼ਹਿਰ ਤੋਂ ਬਾਹਰ ਚਲੀ ਜਾਏਗੀ, ਜ਼ਿਮੀਂਦਾਰ ਬਾਹਰ ਜਾਏਗਾ, ਥੋੜਾ ਮੋਟਾ ਰੋਜ਼ਗਾਰ ਤੇ ਫਰਕ ਤਾਂ ਪਏਗਾ ਨਾ ਸ਼ਹਿਰ ਨੂੰ?
ਨਹੀਂ, ਰੋਜ਼ਗਾਰ 'ਤੇ ਕੀ ਫਰਕ ਪੈਣਾ ਜੀ, ਇਹ ਕਮਰਸ਼ੀਅਲ ਚੀਜ਼ਾਂ ਨੇ, ਇਹਨਾਂ ਦੇ ਰੇਟ ਵੀ ਵੱਧ ਜਾਣਗੇ, ਉੱਥੇ ਬਾਹਰ ਦੀ ਬਾਹਰ ਜਾਊਗਾ, ਰਸ਼ ਤੋਂ ਵੀ ਲੋਕਾਂ ਨੂੰ ਨਿਜਾਤ ਮਿਲੂਗਾ। ਬਾਕੀ ਜਦੋਂ ਵਿਕਾਸ ਹੁੰਦਾ, ਦੇਖੋ ਇਹ ਇੱਕ ਜਦੋਂ ਵੱਡੀ ਚੀਜ਼ ਬਣਾਉਣੀ ਹੈ ਤਾਂ ਓਬਵੀਅਸਲੀ ਇਹ ਵੀ ਸ਼ਹਿਰ ਤੋਂ ਬਾਹਰ ਹੀ ਜਾਊਗੀ, ਸ਼ਹਿਰ ਦੇ ਵਿੱਚ ਤਾਂ ਐਡੀ ਵੱਡੀ ਚੀਜ਼ ਬਣ ਵੀ ਨਹੀਂ ਸਕਦੀ, ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜਾਊ।
ਆਇਆ ਬਦਲਾਵ, ਜਿਵੇਂ ਕਹਿੰਦੇ ਆ ਕਿ ਬਦਲਾਵ।
ਬਾਈ ਦੇਖੋ, ਮੈਂ ਜੇ ਆਪਦੇ ਆਪ ਨੂੰ ਸੋਚਿਆ ਤਾਂ ਮੈਨੂੰ ਲੋਕ ਕਹਿੰਦੇ ਨੇ ਵੀ ਇਹ ਕਾਂਗਰਸੀ ਹੈ, ਉਦੋਂ ਮਾਨ ਸਾਹਿਬ ਕਹਿੰਦੇ ਸੀ ਬਦਲਾਅ ਆਊਗਾ, ਮੈਨੂੰ ਤਾਂ ਦੇਖੋ ਇਸ ਮਸਲੇ 'ਚ ਬਦਲਾਅ ਲੱਗਦਾ ਹੈ। ਜਿਵੇਂ ਕਿ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ, ਸਾਡੇ ਆਪਦੇ ਘਰ 'ਚ ਨੌਕਰੀ ਮਿਲੀ ਹੈ, ਉਹ ਵੀ ਪਾਰਦਰਸ਼ਤਾ ਨਾਲ ਮਿਲੀ ਹੈ, ਮੈਨੂੰ ਤਾਂ ਲੱਗਦਾ ਬਦਲਾਅ ਹੈ।
ਵੈਸੇ ਤੁਸੀਂ ਵਿਰੋਧੀ ਪਾਰਟੀ ਦੀ ਸਰਕਾਰ ਦੇ ਨਾਲ ਜੁੜੇ ਹੋਏ ਹੋ ਤੇ
ਹਾਂ, ਮੈਂ ਕਾਂਗਰਸੀ ਸਰਕਾਰ ਨਾਲ ਜੁੜਿਆ ਹਾਂ, ਪਰ ਐਮ ਐਲ ਏ ਸਾਹਿਬ ਨੇ ਮੈਨੂੰ ਲੱਗਦਾ ਉਹ ਵੀ ਕੋਈ ਮੈਨੂੰ ਸ਼ਿਕਵਾ ਕਰਨ ਦਾ ਮੌਕਾ ਨਹੀਂ ਦਿੱਤਾ ਕਦੇ ਵੀ।
ਵਿਰੋਧੀ ਪਾਰਟੀ ਤਾਰੀਫ ਘੱਟ ਕਰਦੀ ਹੁੰਦੀ ਹੈ ਜਦੋਂ।
ਨਹੀਂ ਨਹੀਂ, ਮੈਂ ਤਾਂ ਦੇਖੋ ਤਾਰੀਫ ਕਰ ਰਿਹਾ, ਮੈਂ ਤਾਂ ਹੋਰਾਂ ਨੂੰ ਵੀ ਚਾਹੁੰਦਾ ਵੀ ਕਿ ਇਹ ਜਿਹੜਾ ਪ੍ਰੋਜੈਕਟ ਹੈ ਸਾਰਿਆਂ ਵਾਸਤੇ ਹੈ। ਇੱਥੇ ਜਿਹੜਾ ਕਿਸਾਨ ਆਊਗਾ ਉਹ ਅਕਾਲੀ ਵੀ ਆਊਗਾ, ਕਾਂਗਰਸੀ ਵੀ ਆਊਗਾ, ਆਮ ਆਦਮੀ ਵਾਲਾ ਵੀ, ਸਾਰਿਆਂ ਨੂੰ ਇਸ ਗੱਲ ਦੀ ਜ਼ਰੂਰ ਆਪਦੀ ਪਾਰਟੀ ਵਾਈਜ਼ ਤੋਂ ਉੱਠ ਉੱਤੇ ਉੱਠ ਕੇ ਪ੍ਰੇਸ ਕਰਨੀ ਜ਼ਰੂਰ ਚਾਹੀਦੀ ਹੈ।
ਕੀ ਚਾਹੁੰਦੇ ਹੋ, ਕਿੰਨੇ ਚਿਰ ਚ ਮੰਡੀ ਹੁਣੇ ਕਦੋਂ ਤੱਕ ਬਣ ਕੇ ਤਿਆਰ, ਟਾਈਮ ਲੱਗੇਗਾ?
ਇਹ ਇੱਕ ਹੋਰ ਵਧੀਆ, ਉਹਨਾਂ ਨੇ ਸਾਨੂੰ ਜਿਹੜਾ ਕੱਲ੍ਹ ਦੱਸਿਆ ਵੀ ਸਰਕਾਰ ਨੇ ਪੂਰੀ ਡੈਡਲਾਈਨ ਦਿੱਤੀ ਹੈ, ਇੰਨੇ ਚਿਰ 'ਚ ਇਹ ਕੰਮ ਕਰਨਾ ਲਗਭਗ, ਕਿਉਂਕਿ ਵੱਡਾ ਪ੍ਰੋਜੈਕਟ ਹੈ, ਡੇਢ ਸਾਲ ਦੇ ਵਿੱਚ ਵਿੱਚ ਉਹਨਾਂ ਨੇ ਇਹਨੂੰ ਕੰਪਲੀਟ ਕਰਕੇ ਸਾਡੇ ਸਪੁਰਦ ਕਰਨਾ।
ਕੀ ਕਹੋਗੇ ਸਾਡੇ ਪ੍ਰਿੰਸੀਪਲ ਬੁੱਧਰਾਮ ਜੀ ਨੂੰ, ਜਨਰਲ ਮੰਡੀ ਉਹਨਾਂ ਨੂੰ ਤੁਸੀਂ ਕੀ
ਦੇਖੋ, ਪ੍ਰਿੰਸੀਪਲ ਸਾਹਿਬ ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ, ਅਸੀਂ ਉਹਨਾਂ ਦੇ ਆਭਾਰੀ ਹਾਂ। ਹੁਣ ਉਹਨਾਂ ਨੇ ਸਾਡੇ ਤੇ ਰਿਣ ਕੀਤਾ, ਸਮਾਂ ਆਊਗਾ ਅਸੀਂ ਉਹਨਾਂ ਦਾ ਜਿਵੇਂ ਵੀ ਹੋ ਸਕਿਆ ਰਿਣ ਤਾਰਨ ਦੀ ਕੋਸ਼ਿਸ਼ ਕਰਾਂਗੇ।
ਤਾਰੁਫ਼ ਕਰੋ। ਤਾਂ ਇਹ ਸਨ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕੋਹਲੀ ਸਾਹਿਬ, ਜਿਨ੍ਹਾਂ ਨੇ ਸਰਕਾਰ ਦੀ ਤਾਰੀਫ ਵੀ ਕੀਤੀ ਹੈ ਤੇ ਉਮੀਦ ਹੈ ਕਿ ਜਲਦੀ ਮੰਡੀ ਬਣ ਕੇ ਤਿਆਰ ਹੋਏਗੀ ਤੇ ਸ਼ਹਿਰ ਨੂੰ ਟ੍ਰੈਫਿਕ ਤੋਂ ਨਿਜਾਤ ਮਿਲੇਗੀ।
ਇੱਕ ਇਹ ਇੱਕ ਗੱਲ ਰਹਿ ਗਈ, ਸਾਡੇ ਚੇਅਰਮੈਨ ਬਣੇ ਨੇ ਸਤੀਸ਼ ਸਿੰਗਲਾ ਜੀ, ਉਹਨਾਂ ਦਾ ਬੜਾ ਯੋਗਦਾਨ ਹੈ ਇਸ 'ਚ। ਉਹਨਾਂ ਨੂੰ ਅਸੀਂ ਦਿਨ ਰਾਤ ਤੰਗ ਹੀ ਕਰਦੇ ਵੀ ਕਰਦੇ ਨਹੀਂ ਜੀ, ਕਰਾਉਂਦੇ ਨਹੀਂ, ਬਹੁਤ ਸੂਝ-ਬੂਝ ਨਾਲ ਉਹਨਾਂ ਨੇ ਸਾਨੂੰ ਕੰਟਰੋਲ ਕਰਕੇ ਮਤਲਬ ਇਸ 'ਚ ਸਾਡਾ ਬਹੁਤ ਤਨਦੇਹੀ ਨਾਲ ਯੋਗਦਾਨ ਦਿੱਤਾ ਹੈ। ਸਾਡੇ ਪੂਰਾ ਪੂਰਾ ਇੱਕ ਤੇ ਇੱਕ ਦੋ ਗਿਆਰਾਂ ਹੋ ਜਾਂਦੇ ਨੇ ਜਿਵੇਂ, ਦੋਨੋਂ ਬੰਦਿਆਂ ਨੇ ਰਲ ਕੇ ਸਾਡਾ ਬਹੁਤ ਸਹਿਯੋਗ ਕੀਤਾ।
ਸਿੰਗਲਾ ਸਾਹਿਬ ਨੇ ਪੂਰਾ ਇਸ
ਸਿੰਗਲਾ ਜੀ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਸਵਾਗਤ ਹੈ ਤੁਹਾਡਾ, ਤੁਹਾਡਾ ਹਲਚਲ ਤੇ ਗੱਲ ਕਰਨ ਬਾਰੇ। ਠੀਕ, ਨਮਸਕਾਰ ਜੀ।